ਢਿੱਲੋਂ। ਤੇ ਉਹ ਦੇਖ ਬਾਈ ਹਾਈਟ ਬਾਈ, ਸਭ ਤੋਂ ਵੱਡੀ ਹਾਈਟ ਦਾ ਘੋੜਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬ ਦਾ, ਔਰ ਨਾਮ ਪਦਮ ਹੈ। ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਪਹੁੰਚੇ ਪੰਜਾਬ ਦੇ ਸਭ ਤੋਂ ਵੱਡਾ ਯਾਨੀ ਕਿ ਘੋੜਾ ਮੇਲਾ ਦੇ ਵਿੱਚ ਪਹੁੰਚੇ ਮੁਕਤਸਰ ਦੇ ਵਿੱਚ, ਔਰ ਮੁਕਤਸਰ ਦੇ ਵਿੱਚ ਇਸ ਟਾਈਮ ਜੋ ਕਿ ਸਭ ਤੋਂ ਵੱਡੀ ਹਾਈਟ ਦਾ ਘੋੜਾ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਪੰਜਾਬ ਦਾ, ਔਰ ਨਾਮ ਪਦਮ ਹੈ। ਤੇ ਬਾਈਆਂ ਨਾਲ ਗੱਲਬਾਤ ਕਰਾਂਗੇ ਪੂਰੀ ਤੇ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ ਕਿ ਬਾਈ ਦਾ ਨੰਬਰ ਕੀ ਹੈ ਤੇ ਹਾਈਟ ਤੇ ਸਰਵਿਸ ਦੇ ਬਾਰੇ ਤੇ ਟੋਟਲ ਸਾਰੀ ਗੱਲਬਾਤ ਹੈ ਜਿਹੜੀ ਉਹ ਜ਼ਰੂਰ ਕਰਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਜੀ, ਕਿਵੇਂ ਚੱਲ ਰਿਹਾ ਮੇਲਾ ਫਿਰ?
ਬਹੁਤ ਵਧੀਆ। ਠੀਕ, ਮੇਲਾ ਬਹੁਤ ਵਧੀਆ ਚੱਲ ਰਿਹਾ ਜੀ, ਬਹੁਤ ਰੌਣਕ ਹੈ ਮੇਲੇ ਦੀ ਜੀ, ਬਹੁਤ ਜ਼ਿਆਦਾ ਅੱਜ ਇਕੱਠ ਹੈ, ਬਹੁਤ ਹੀ ਜ਼ਿਆਦਾ, ਆਏ ਸਾਲ ਨਾਲੋਂ ਜ਼ਿਆਦਾ ਇਕੱਠ ਹੈ ਅੱਜ ਜੀ ਮੇਲੇ 'ਚ।
ਬਹੁਤ ਵਧੀਆ ਚੱਲ ਰਿਹਾ। ਹਾਂ ਹਾਂ,
ਹਾਂਜੀ
ਤੇ ਇੱਕ ਬਾਈ ਜਦੋਂ ਮੇਲੇ ਦੇ ਵਿੱਚ ਵੜੇ ਆ ਨਾ ਤੇ ਗੱਲ ਚੱਲਦੀ ਹੈ ਕਿ ਸਭ ਤੋਂ ਵੱਡੀ ਹਾਈਟ ਦਾ ਘੋੜਾ ਕਿੱਥੇ ਖੜਾ, ਕਹਿੰਦੇ ਉਹ ਖੁੰਝ ਦੇ ਵਗ ਜੋ, ਹਨਾ?
ਹਾਂਜੀ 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 ਹਾਂਜੀ। ਇਹ ਹਾਈਟ ਇਹਦੀ ਜੀ 70 ਤੋਂ ਪਾਰ ਹੋ ਗਿਆ ਜੀ ਇਹ।
ਤੇ ਕਿੰਨੀ ਹਾਈਟ ਹੈ ਘੋੜੇ ਦੀ? ਅੱਛਾ, ਕਿੰਨੇ ਦੰਦ ਹੈ?
ਹਾਂਜੀ, ਇਹ ਦੋ ਦੰਦ ਹੀ ਹੈ ਹਜੇ ਜੀ।
ਅੱਛਾ, ਦੋ ਦੰਦ ਹੈ, ਠੀਕ ਹੈ।
ਹਾਂਜੀ, ਆ ਜਾਓ ਅੰਕਲ ਜੀ। ਹਾਂਜੀ,
ਤੇ ਮੰਨ ਲਓ ਅਗਰ ਗੱਲ ਕਰੀਏ ਤਾਂ ਮੰਨ ਲਓ ਹਾਈਟ ਤੇ ਮਾਰਕਿੰਗ ਵਗੈਰਾ ਮੰਨ ਲਓ ਕੀ ਕਿਹੜਾ?
ਇਹ ਮੰਨ ਲਓ ਜੀ ਨੁਗਰਾ ਬਰੀਡ ਹੈ ਜੀ, ਇਹ ਸਮੁੰਦਰ ਘੋੜੇ ਦਾ ਬੱਚਾ ਹੈ ਜੀ, ਸਪੋਰਟਲੈਸ ਹੈ ਜੀ, ਬਿਊਟੀ ਇਹਦੀ ਜੀ, ਬਾਡੀ ਸਟਰਕਚਰ ਬਹੁਤ ਜ਼ਿਆਦਾ ਹੈਵੀ ਹੈ ਇਹਦਾ ਜੀ।
ਅੱਛਾ, ਹਾਂ, ਆਏ ਹਾਏ, ਸਤਿ ਸ੍ਰੀ ਅਕਾਲ।
ਜੀ, ਸਤਿ ਸ਼੍ਰੀ ਅਕਾਲ। ਹਾਂਜੀ ਕਾਕੇ, ਹੋਰ ਜੀ HSK, ਹਾਂਜੀ HSK ਚੈਨਲ ਵੱਲੋਂ ਇੱਥੇ ਪਹੁੰਚਣ ਤੇ ਸਾਡੇ ਸਾਰੇ ਸੱਜਣਾ ਦੋਸਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ, ਜੋ ਕਿ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚਦੇ ਹੋ ਤੇ ਸਾਡੇ ਮੇਲੇ ਨੂੰ ਚਾਰ ਚੰਨ ਲਾਉਂਦੇ ਹੋ।
ਹੈਂ, ਇਹ ਹੋਰ ਠੀਕ ਹੋ? ਹਾਂ, ਹੂੰ ਹੂੰ
Thank ਯੂ ਬਹੁਤ।
ਹੂੰ। ਤੇ ਇਹ ਅੰਕਲ ਜੀ, ਮੈਂ ਇੱਕ ਛੋਟੀ ਜਿਹੀ ਤੁਹਾਡੇ ਤੋਂ ਗੱਲ, ਘੋੜਾ ਸਭ ਤੋਂ ਵੱਡੀ ਹਾਈਟ ਦਾ ਕਹਿੰਦੇ ਵੀ ਮੁਕਤਸਰ ਅਗਰ ਮੇਲੇ ਦੀ ਗੱਲ ਕਰੀਏ ਤਾਂ ਸਭ ਤੋਂ ਵੱਡਾ ਕਿ ਮੰਨ ਲਓ ਵੀ ਘੋੜਾ ਹੈ ਜਿਹੜਾ ਮੇਲੇ ਵੱਲੋਂ, ਉਹ ਜਸਪਾਲ ਅੰਕਲ ਕੋਲ ਹੀ ਹੈ ਕਹਿੰਦੇ।
ਹਾਂਜੀ ਜੀ ਜੀ। ਹਾਂ, ਨਹੀਂ ਹੈ ਵੀ ਜੀ, ਕਿਉਂਕਿ ਆਪਾਂ ਇਹ ਕਹਿ ਸਕਦੇ ਹਾਂ ਵੀ ਆਪਦੀ ਉਮਰ ਤਾਂ ਵੱਖ ਹੈ ਜੀ, ਵੈਸੇ ਵੀ ਘੋੜਿਆਂ ਚੋਂ ਹੀ ਸਾਰਿਆਂ ਚੋਂ ਵੱਡਾ ਹੈ ਜੀ, ਕਿਉਂਕਿ ਸਹੀ ਵਾਟਰ ਸਕੇਲ ਨਾਲ 70 ਇੰਚ ਹੈ ਜੀ।
ਹਾਂ, ਹੂੰ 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 ਹੂੰ
ਇਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਵੀ 68.5 ਹੈ ਜਾਂ 67 ਹੈ।
ਹੂੰ
ਜੇਕਰ ਆਪਾਂ 70 ਹੈ ਤਾਂ ਜੀ 70 ਪਲੱਸ ਨਿਕਲੂਗਾ ਜੀ, ਮਾਈਨਸ ਨਹੀਂ ਹੁੰਦਾ ਜੀ, ਕਿਉਂਕਿ ਹਜੇ ਤੱਕ ਉਮਰ ਵੀ ਜਿਹੜੀ ਇਹਦੀ ਉਂਝ ਵੈਸੇ ਦੋ ਦੰਦ ਹੈ, ਪਰ ਹੋ ਗਿਆ 42 ਮੰਥ ਜੀ।
ਹੂੰ ਹੂੰ
ਹਾਂਜੀ, 42 ਮਹੀਨਿਆਂ ਦਾ ਹੋ ਗਿਆ ਜੀ, ਤੇ ਹਾਈਟ ਵੀ 70 ਤੋਂ ਬਾਹਰ ਹੈ ਜੀ, ਘੱਟ ਨਹੀਂ।
ਹੂੰ। ਤੇ ਸਰਵਿਸ ਸੁਰਵਿਸ ਦੀ ਗੱਲ ਕਰੀਏ, ਸਟੱਡ ਸਰਵਿਸ ਦੀ ਅਵੇਲੇਬਲ ਹੈ?
ਹਾਂ, ਬਿਲਕੁਲ ਚਾਲੂ ਹੈ ਜੀ। ਹਾਂ, ਅਵੇਲੇਬਲ ਹੈ ਜੀ। ਹੁਣ ਤੱਕ ਇਹਦੇ ਤੋਂ ਤਕਰੀਬਨ 400 ਤੋਂ ਘੋੜੀ ਪਲੱਸ ਮਿਲ ਚੁੱਕੀ ਹੈ ਜੀ, ਤੇ 400 ਘੋੜੀ ਤੋਂ ਵੱਧ ਦੇ ਨਾਲ ਮਿਲ ਚੁੱਕੀ, ਕਵਰ ਹੋ ਚੁੱਕੀ, ਤੇ ਬਾਕੀ 30-35 ਘੋੜੀਆਂ 100 ਵੀ ਪਈਆਂ ਜੀ, ਜਿਨ੍ਹਾਂ ਦਾ ਬਿਆਨ ਹੈ ਬੱਚਿਆਂ ਦਾ ਤਕਰੀਬਨ 50-50, ਅੱਧੋ ਅੱਧੀ ਆਇਆ ਜੀ, ਅੱਧੇ ਕੁ ਵਛੇਰੇ ਅੱਧੇ ਕੁ ਵਛੇਰੀਆਂ ਜੀ।
ਹੂੰ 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 ਹੂੰ।
ਜੀ
ਤੇ ਇੱਕ ਗੱਲ ਕਰੀਏ, ਮੈਨੂੰ ਦੇ ਦਿਓ, ਕੋਈ ਨਹੀਂ, ਤੁਸੀਂ ਸਾਡੇ ਸਨਮਾਨਿਤ ਹੋ, ਮੈਂ ਆਪਣੇ ਆਪ ਗੱਲ।
ਜੀ। ਨਹੀਂ ਨਹੀਂ, thank ਜੀ।
ਤੇ ਇੱਕ ਗੱਲ ਹੋਰ ਜਸਪਾਲ ਅੰਕਲ, ਕਿ ਮੰਨ ਲਓ ਨਾ ਜਿਹੜੀ ਗੱਲ ਕਰੀਏ ਮੇਲੇ ਦੀ ਗੱਲ ਕਰੀਏ, ਲੋਕਾਂ ਦਾ ਉਤਸ਼ਾਹ ਹੈ ਜਿਹੜਾ, ਕਿਵੇਂ ਲੱਗ ਰਿਹਾ ਇਸ ਵਾਰ?
ਜੀ ਭਲੇ। ਹਾਂਜੀ ਜੀ, ਬਹੁਤ ਜ਼ਿਆਦਾ ਜੀ, ਬਹੁਤ ਹੀ ਉਤਸ਼ਾਹ ਜੀ, ਕਿਉਂਕਿ ਜਿਹੜਾ ਅੱਜ ਦਾ ਇਕੱਠ ਹੈ ਉਹ ਸਵੇਰ ਤੋਂ ਲੈ ਕੇ ਜੀ ਤਕਰੀਬਨ ਟੈਂਟ ਤੋਂ 200 ਬੰਦਾ ਦਾ ਜਿਹੜਾ ਸੱਜਣਾ ਬੇਲੀਆਂ ਦਾ ਸਹਿਯੋਗ ਇੱਥੇ ਬਣਿਆ ਰਿਹਾ ਜੀ।
ਹੂੰ ਹੂੰ ਹੂੰ
ਤਕਰੀਬਨ ਬਹੁਤ ਹੀ ਉਤਸ਼ਾਹ ਜੀ। ਤੇ ਇੱਕ ਥੋੜ੍ਹਾ ਜ਼ਰੂਰ ਪ੍ਰੋਬਲਮ ਆਈ ਵੀ ਜਿਹੜੀ ਮੇਲੇ ਦੀ ਮਨਜ਼ੂਰੀ ਲੇਟ ਮਿਲਣ ਕਰਨੇ ਥੋੜਾ ਜਿਹਾ ਲੋਕ ਆਵਾਜ਼ਾਰ ਸੀ ਵੀ ਪਤਾ ਨਹੀਂ ਮੇਲਾ ਲੱਗੇਗਾ ਕਿ ਨਹੀਂ, ਪਰ ਉਹ ਮੇਲਾ ਲੱਗ ਗਿਆ। ਥੋੜੀ ਜਿਹੀ ਪ੍ਰੋਬਲਮ ਆਈ ਹੈ ਵੀ ਜਿਹਦੇ ਨਾਲ ਜਿਹੜੇ ਪਸ਼ੂਆਂ ਦੀ ਗਿਣਤੀ ਥੋੜੀ ਜਿਹੀ ਘੱਟ ਹੈ, ਪਰ ਜਿਹੜੇ ਦਰਸ਼ਕ ਹੈ ਤੇ ਘੋੜੀਆਂ ਵਾਲੇ, ਉਹਨਾਂ ਦਾ ਉਤਸ਼ਾਹ ਬਹੁਤ ਹੈ ਜੀ। ਜੀ।
ਬਿਲਕੁਲ। ਔਰ ਗੱਲ ਮੰਡੀ ਦੇ ਪ੍ਰਬੰਧਾਂ ਦੀ ਗੱਲ ਕਰੀਏ, ਕਿਤੇ ਨਾ ਕਿਤੇ ਸਾਨੂੰ ਥੋੜੀ ਜਿਹੀ ਕਮੀ ਮਹਿਸੂਸ ਹੁੰਦੀ ਹੈ।
ਬਹੁਤ ਜ਼ਿਆਦਾ ਕਮੀ ਹੈ, ਬਹੁਤ ਕਮੀ ਹੈ।
ਪਰ
ਇਸ ਮੰਡੀ ਵਾਸਤੇ ਕੋਈ ਵੀ ਸਹੂਲਤ ਨਹੀਂ ਮਿਲਦੀ। ਜਿਹੜਾ ਕੁਝ ਖਰੀਦਿਆ ਅਵੇਲੇਬਲ ਕਰਾਉਣੇ ਆ, ਉਹ ਖੁਦ ਆਪ ਹੀ ਘੋੜੇ ਘੋੜੀਆਂ ਵਾਲੇ ਕਰਾਉਂਦੇ ਆ। ਜੋ ਕਿ ਲਾਈਟ ਹੈ, ਉਹਦੇ ਬੱਲਬ ਦਾ 1500 ਰੁਪਏ ਇੱਕ ਬੱਲਬ ਦਾ ਰੈਂਟ ਦਿੱਤਾ ਜਾਂਦਾ ਹੈ। ਜਿਹੜੀਆਂ ਕਿ ਦੂਜੇ ਮੰਡੀਆਂ ਤੇ, ਬਾਹਰ ਦੀਆਂ ਮੰਡੀਆਂ ਤੇ ਸਟੋਰੀ ਹੈ 5000 5500 ਰੁਪਏ ਦੀ ਹੈ, ਇੱਥੇ ਉਹ 13 ਤੋਂ 15,000 ਰੁਪਏ ਦੀ ਸਟੋਰੀ ਹੈ। ਸਰ, ਇਸ ਗੱਲੋਂ ਜਿਹੜਾ ਮੇਲੇ ਦਾ ਅਰੇਂਜਮੈਂਟ ਹੈ ਉਹ ਬਿਲਕੁਲ ਜ਼ੀਰੋ ਹੈ।
ਕਿਉਂਕਿ ਕਿਤੇ ਨਾ ਕਿਤੇ ਮੈਂ ਮੰਡੀ ਜਿਹੜੀ ਵੇਖੀ ਹੈ, ਸ਼ਾਇਦ ਮੈਂ ਜਗਰਾਉਂ ਮੰਡੀ, ਘੋੜਾ ਮੰਡੀ ਦੇਖਦਾ, ਪਸ਼ੂ ਮੰਡੀ ਦਾ।
ਜੀ ਵੀਰੇ।
ਬਿਲਕੁਲ, ਉਹਦੇ ਵਿੱਚ ਜਿਹੜੀ ਅਗਰ ਪ੍ਰਬੰਧਾਂ ਦੀ ਗੱਲ ਕਰੀਏ, ਬਹੁਤ ਅੱਛਾ ਪਾਣੀ ਦਾ ਪ੍ਰਬੰਧ ਹੈਗਾ, ਲਾਈਟ ਦੀ ਪ੍ਰਬੰਧ ਹੈਗਾ, ਕੁਝ ਕੁੱਲ ਮਿਲਾ ਕੇ ਜਾਣੀ ਕਿ ਕਹਿ ਸਕਦੇ ਕਿ ਮੰਡੀ ਨੂੰ ਮੰਡੀ ਕਹਿ ਸਕਦੇ।
ਕਹਿ ਸਕਦੇ
ਪਰ ਆਰਜੀ ਤੌਰ ਤੇ ਮੰਡੀ ਬਣਾ ਕੇ ਇੱਕ ਕੰਮ ਚਲਾਉਣਾ, ਉਹ ਵੀ ਇੱਕ ਜਾਣੀ ਕਿ ਪਵਿੱਤਰ ਧਰਤੀ ਮੁਕਤਸਰ ਸਾਹਿਬ, ਜਿੱਥੇ ਜਾਣੀ ਕਿ ਗੁਰੂਆਂ ਪੀਰਾਂ ਦੀ ਅਗਰ ਆਪਾਂ ਗੱਲ ਕਰੀਏ ਤਾਂ ਘੋੜਾ ਜਿਹੜਾ ਹੈਗਾ ਉਹ ਸਵਾਰੀ ਸਾਡੇ ਦਸ਼ਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ।
ਜੀ ਜੀ ਜੀ
ਹਨਾ ਜੀ, ਪਰ ਆਪਣੇ ਲੋਕਾਂ ਦਾ ਕਿੱਤਾ ਜੁੜਿਆ।
ਪ੍ਰੋਬਲਮ ਇਹ ਹੈ ਜੀ ਵੀ ਹਜੇ ਤੱਕ ਮੰਡੀ ਵਾਸਤੇ ਕੋਈ ਪੱਕੀ ਜਗ੍ਹਾ ਨਹੀਂ, ਇਸ ਕਰਕੇ ਜਿਹੜਾ ਕੋਈ ਸੁੱਖ ਸਹੂਲਤ ਇੱਥੇ ਤਾਂ ਉਹ ਵਾਂਝੇ ਹੈ। ਕੋਈ ਮੰਡੀ ਦੀ ਕੋਈ ਜਗ੍ਹਾ ਘੱਟੋ ਘੱਟ ਸਰਕਾਰ ਤੋਂ ਡਿਮਾਂਡ ਕਰਦੇ ਆ ਵੀ ਇੱਥੇ ਸਾਨੂੰ ਮੰਡੀ ਵਾਸਤੇ 50-60 ਕਿੱਲੇ ਜਗ੍ਹਾ ਪੱਕੀ ਹੋਵੇ ਤੇ ਹਰੇਕ ਬੰਦਾ ਆਪੋ ਆਪਦੀ ਜਿਹੜੀ ਜਗ੍ਹਾ ਉਹ ਪੱਕੀ ਹੋਵੇ। ਇੱਥੋਂ ਤੱਕ ਵੀ ਜਿਹੜੇ ਘੋੜੇ ਘੋੜੀਆਂ ਵਾਲੇ, ਅਸੀਂ ਤਾਂ ਆਪਦੇ ਸ਼ੈੱਡ ਵੀ ਪਾ ਦਈਏ ਜੀ ਦੁਬਾਰਾ, ਨੌਬਤ ਨਾ ਆਵੇ ਵੀ ਟੈਂਟਾਂ ਸਟੋਰੀਆਂ ਦਾ ਕੰਮ ਵੀ ਖਤਮ ਹੋ ਜੇ। ਹਾਂਜੀ, ਇਸ ਕਰਕੇ ਸਾਰੇ ਜਿੰਨੇ ਵੀ ਘੋੜੀਆਂ ਵਾਲੇ ਆ, ਸਰਕਾਰ ਅੱਗੇ ਹੱਥ ਜੋੜ ਕੇ ਬੇਨਤੀ ਕਰਦੇ ਆ ਵੀ ਸਾਨੂੰ ਇਹ ਸਰਕਾਰੀ ਸਹੂਲਤਾਂ ਮੁਹੱਈਆ ਕਰਾਈਆਂ ਜਾਣ ਤਾਂ ਕਿ ਜੋ ਮੇਲੇ ਵਾਸਤੇ ਆ ਜਿਹੜੇ ਖੱਜਲ ਖੁਆਰੀ ਇਹ ਨਾ ਹੋਵੇ ਜੀ।
ਨਾ, ਕਿਉਂਕਿ ਬਾਰ-ਬਾਰ ਨਵੀਆਂ ਜਗ੍ਹਾ ਨਾ ਭਾਲਣੀਆਂ ਪੈਣ, ਹਨਾ ਜੀ?
ਬਿਲਕੁਲ ਜੀ, ਬਿਲਕੁਲ, ਹਜੇ ਤੱਕ
ਕਿਉਂਕਿ ਪੱਕਾ ਅੱਡਾ ਬਣਿਆ, ਪੱਕੀ ਸਿਸਟਮ ਬਣਿਆ, ਤਾਂ ਮੰਨ ਲਓ ਮੇਲਾ ਹੈ ਜਿਹੜਾ ਹੋਰ ਵੀ ਵਧੀਆ ਲੱਗਦਾ, ਫਿਰ ਪ੍ਰਬੰਧ ਵੀ ਚੰਗੇ ਹੋ ਜਾਂਦੇ।
ਬਿਲਕੁਲ ਜੀ ਬਿਲਕੁਲ, ਪ੍ਰਬੰਧਾਂ ਦੀ ਬਹੁਤ ਕਮੀ ਹੈ ਜੀ। ਬਾਕੀ ਤੁਸੀਂ ਤਾਂ ਸਾਰੀਆਂ ਮੰਡੀਆਂ ਤੇ ਜਾਂਦੇ ਹੋ, ਦੇਖਦੇ ਹੋ ਜੀ ਵੀ ਸਭ ਤੋਂ ਘੱਟ ਅਰੇਂਜਮੈਂਟ ਤਾਂ ਇਸ ਮੰਡੀ ਦਾ ਹੀ ਹੈ।
ਇਸ ਮੰਡੀ ਦਾ।
ਹਾਂਜੀ।
ਔਰ ਉਹ ਵੀ ਇਤਿਹਾਸਕ ਧਰਤੀ ਦੇ ਨਾਮ ਤੇ ਮੈਂ ਕਹਿੰਦਾ ਜੀ ਮੁਕਤਸਰ ਸਾਹਿਬ ਜਾਣੀ ਕਿ ਬੜਾ ਅੱਜ ਅਸੀਂ ਕਰਮਾਂ ਵਾਲੇ ਆ ਜਿਹੜੇ ਇਸ ਧਰਤੀ ਦੇ ਉੱਤੇ ਖੜੇ ਆ।
ਬਿਲਕੁਲ ਜੀ ਬਿਲਕੁਲ।
ਖੜੇ ਕਿਹਦੀ ਬਦੌਲਤ ਆ?
ਹਾਂ, ਉਹ ਘੋੜਾ ਪ੍ਰੇਮੀ ਤੇ 40
ਘੋੜਾ ਪ੍ਰੇਮੀਆਂ ਦੀ ਬਦੌਲਤ ਆ, 40 ਮੁਕਤਿਆਂ ਦੀ ਧਰਤੀ ਹੈ ਜਿਹੜੀ, ਉਹਨਾਂ ਦੀ ਬਦੌਲਤ ਖੜੇ ਆ। ਗੁਰੂ ਸਾਹਿਬ ਦੀ ਮੰਨ ਲਓ ਉਹਨਾਂ ਦੀ ਦੇਣ ਹੈ ਆਪਾਂ ਜੋ ਵੀ ਹੈ।
ਬਹੁਤ ਵੱਡੀ ਬਖਸ਼ਿਸ਼ ਹੈ ਜੀ ਗੁਰੂ ਸਾਹਿਬ ਦੀ, ਖਾਸ ਕਰਕੇ ਸ਼੍ਰੀ ਮੁਕਤਸਰ ਸਾਹਿਬ ਨੂੰ। ਹਾਂਜੀ, ਬਾਕੀ ਇਸ ਘੋੜੇ ਮੰਡੀ ਨੂੰ, ਬਾਕੀ ਤੁਹਾਡੇ ਸਾਰੇ ਜਿੰਨੇ ਚੈਨਲ ਹੈ, ਇਹਦੇ ਮਾਧਿਅਮ ਰਾਹੀਂ ਜੋ ਕਿ ਘੋੜਿਆਂ ਨੂੰ, ਮੇਲੇ ਨੂੰ ਤੁਸੀਂ ਬਹੁਤ ਵੱਧ ਤੋਂ ਵੱਧ ਪ੍ਰਮੋਟ ਕਰਦੇ ਹੋ, ਤੁਹਾਡਾ ਇੱਥੇ ਪਹੁੰਚਣ ਤੇ ਸਾਡੇ ਸਾਰੇ ਘੋੜਾ ਪ੍ਰੇਮੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ।
ਬਾਕੀ ਧੰਨਵਾਦ ਤੁਹਾਡਾ ਵੀ ਜਸਪਾਲ ਜੀ। ਇੱਕ ਵਾਰ ਨੰਬਰ ਜ਼ਰੂਰ ਬੋਲ ਦਿਓ, ਅਗਰ ਕੋਈ ਸਟੱਡ ਸਰਵਿਸ ਜਾਂ ਕੋਈ ਹੋਰ ਕੋਈ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦਾ।
ਆਪਣਾ ਜੋ ਮੋਬਾਈਲ ਨੰਬਰ ਹੈ ਜੀ 98778 4004, 9877800004।
ਜੀ।
ਜੀ।
Thank you.
Thank you.
ਇਹ ਸਨ ਜੀ ਸਾਡੇ ਜਸਪਾਲ ਅੰਕਲ ਤੇ ਬਹੁਤ ਹੀ ਪਿਆਰੇ ਆ। ਕਹਿੰਦੇ ਕਿ ਮੰਨ ਲਓ ਨਾ ਜੀ, ਬੰਦੇ ਦਾ ਵਾਕਈ ਦਿਲ ਹੁੰਦਾ ਹੈ। ਦਿਲ ਦੇ ਜਿਹੜਾ ਦਿਲ ਖਿੱਚ ਜੇ ਫਿਰ ਉਹੀ ਬੰਦਾ ਹੈ, ਹਨਾ? ਤੇ ਵਾਕਈ ਸਾਨੂੰ ਬਹੁਤ ਪਿਆਰ ਮਿਲਿਆ ਤੁਹਾਡਾ, ਬਹੁਤ ਧੰਨਵਾਦ ਤੁਹਾਡਾ, ਬਹੁਤ ਸਮਾਂ ਦੇਣ ਖਾਤਰ ਬਹੁਤ ਬਹੁਤ thank you. ਤੇ ਇਹ ਸੀ ਜੀ ਜੋ ਕਿ ਪੰਜਾਬ ਦਾ ਸਭ ਤੋਂ ਵੱਡਾ ਹਾਈਟ ਦਾ ਘੋੜਾ ਜਿਹੜਾ 70 ਪਲੱਸ, ਉਹਦੇ ਮਾਲਕ ਸਰਦਾਰ ਜਸਪਾਲ ਸਿੰਘ ਜੀ। ਵੀਡੀਓ ਤੁਹਾਨੂੰ ਕਿਵੇਂ ਲੱਗੀ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਘੋੜੇ ਦੇ ਪ੍ਰਤੀ ਤੁਹਾਡੇ ਕੀ ਵਿਚਾਰ ਹੈ, ਕੀ ਤੁਹਾਡੀ ਰਾਏ, ਉਹ ਵੀ ਸਾਨੂੰ ਜ਼ਰੂਰ ਦੱਸਿਓ। ਨੈਕਸਟ ਵੀਡੀਓ, ਨੈਕਸਟ ਅਪਡੇਟ ਨਾਲ ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ, ਰੱਬ ਰਾਖਾ, ਧੰਨਵਾਦ।